ਹਾਂਜੀ punjabi ਵੀਰੋ, ਇਹ ਵੀਡੀਓ ਜੇ ਤੁਸੀਂ ਸ਼ੇਅਰ ਨਾ ਕੀਤੀ ਨਾ, ਤੁਹਾਡਾ ਨੈੱਟ ਚਲਾਉਣ ਦਾ, ਫੇਸਬੁੱਕ ਚਲਾਉਣ ਦਾ ਕੋਈ ਫਾਇਦਾ ਨਹੀਂ। ਇਹ ਘਟਨਾ ਹੁਸ਼ਿਆਰਪੁਰ ਦੀ ਜਿਹੜੀ ਹੈ, ਪੰਜ ਸਾਲ ਦੇ, ਚਾਰ ਸਾਲ ਦੇ ਬੱਚੇ ਦੇ ਨਾਲ ਭਈਆ ਇੱਕ ਯਾਦਵ ਜਿਹਦਾ ਨਾਮ ਹੈ, ਜਿਹਨੇ ਬੜੀ ਮਾੜੀ ਘਟੀਆ ਕਰਤੂਤ ਜਿਹੜੀ ਹੈ, ਬੜਾ ਗੰਦਾ ਕੰਮ ਜਿਹੜਾ ਉਸ ਬੱਚੇ ਦੇ ਨਾਲ ਕੀਤਾ ਹੈ, ਉਹਦੇ ਨਾਲ ਮਾੜੀ ਹਰਕਤ ਕੀਤੀ, ਉਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ ਛੋਟੇ ਜਿਹੇ ਬੱਚੇ ਦਾ, ਮਾਸੂਮ ਦਾ। ਦੇਖੋ, ਛੋਟਾ ਜਿਹਾ ਫੁੱਲ ਜੇ ਕਹਿੰਦੇ ਖਿਲਿਆ ਸੀ, ਉਹਨੂੰ ਪਹਿਲਾਂ ਹੀ ਇਹਨੇ ਮੁਰਝਾ ਦਿੱਤਾ, ਖਤਮ ਕਰ ਦਿੱਤਾ। ਐਸੀ ਘਟੀਆ ਕਰਤੂਤ ਇਸ ਭਈਏ ਦੀ। ਤੇ ਦੇਖੋ, ਸਾਰਾ ਪਰਿਵਾਰ, ਇਲਾਕਾ ਜਿਹੜਾ ਇਕੱਠਾ ਹੋਇਆ ਪਿਆ, ਐਂਬੂਲੈਂਸ ਨੂੰ ਜਾਣ ਨਹੀਂ ਦੇ ਰਹੇ। ਕਿਉਂ? ਕਿਉਂਕਿ ਬੱਚੇ ਦਾ ਦੁੱਖ ਜਿਹੜਾ ਹਜੇ ਤੱਕ ਕਹਿੰਦੇ ਭਾਈ ਇਹ ਤਾਂ ਕੋਈ ਪੂਰੀ ਕਾਰਵਾਈ ਜਿਹੜੀ ਨਹੀਂ ਹੋਈ। ਤੇ ਦੇਖ ਲਓ, ਇਹ ਹਾਲਾਤ Punjab ਦੇ ਨੇ, ਆਪਣੇ ਬੱਚਿਆਂ ਦੇ ਨਾਲ, ਆਪਣੀਆਂ ਧੀਆਂ ਦੇ ਨਾਲ, ਆਪਣੇ ਬਹੂ ਬੇਟੀਆਂ ਨਾਲ ਕੀ ਕੰਮ ਹੋ ਰਿਹਾ। ਤੇ ਅੱਜ ਜੇ ਆਪਾਂ ਗੌਰ ਨਾ ਕੀਤੀ ਇਸ ਚੀਜ਼ 'ਤੇ, ਤਾਂ ਸਾਡਾ ਆਉਣ ਵਾਲਾ ਭਵਿੱਖ, ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾੜਾ ਹੋਣਾ। ਤੇ ਪਹਿਲਾਂ ਤਾਂ ਮੇਰੀ ਵੀ ਸੋਚ ਸੀ ਕਿ ਜਿਹੜਾ ਸਾਰੇ ਭਈਏ ਭਾਵੇਂ ਕਹਿੰਦੇ ਸਾਰੇ ਜਿਹੜੇ ਪ੍ਰਵਾਸੀ ਨਹੀਂ ਮਾੜੇ, ਪਰ ਜਦੋਂ ਇੱਕ ਮੱਝ ਕਹਿੰਦੇ ਲਿਬੜਦੀ ਹੈ, ਸਾਰਿਆਂ ਨੂੰ ਲਬੇੜ ਦਿੰਦੀ ਹੈ। ਹੁਣ ਇਹ ਭਈਏ ਦੀ ਕਰਤੂਤ ਜਿਹੜੀ ਹੈ, ਸਾਰਿਆਂ ਨੂੰ ਮਾੜਾ ਬਣਾ ਦਿੱਤਾ। ਸਾਰਿਆਂ ਨੂੰ ਆਪਾਂ ਫਿਰ ਇੱਕੋ ਨਿਗਾਹ ਦੇ ਨਾਲ ਜਦੋਂ ਵੇਖਦੇ, ਕਿਉਂਕਿ ਇਹਦੀ ਘਟੀਆ ਕਰਤੂਤ ਇੱਕ ਨਹੀਂ, ਇੱਕ ਵੀਡੀਓ ਹੋਰ ਮੈਂ ਦੇਖੀ ਹੈ, ਉਹ ਵੀ ਦੋ ਬੱਚਿਆਂ ਨੂੰ ਲੈ ਕੇ ਖੇਤਾਂ ਦੇ ਵਿੱਚ ਵੜਿਆ ਪਿਆ। ਉਹ ਵੀ punjabi ਵੀਰ ਦੇ ਕਿਸੇ ਦੀ ਨਿਗਾਹ ਪੈ ਗਈ, ਆਵਾਜ਼ ਸੁਣ ਲਈ ਕਿ ਖੇਤਾਂ ਦੇ ਵਿੱਚੋਂ ਆਵਾਜ਼ ਆ ਰਹੀ, ਤਾਂ ਉਹਨੇ ਜਾ ਕੇ ਬਚਾਉਣਾ ਕੀਤਾ। ਸੋ ਇਹ ਚਾਰ ਸਾਲ ਦੇ ਮਾਸੂਮ ਬੱਚੇ ਨੂੰ ਜਿਹੜਾ ਇਹਨੇ ਮਾਰਿਆ, ਇਕੱਲਾ ਮਾਰਿਆ ਨਹੀਂ ਹੈ, ਉਹਦੇ ਨਾਲ ਰੇਪ ਕੀਤਾ, ਬਲਾਤਕਾਰ ਕੀਤਾ ਅਤੇ ਉਹਨੂੰ ਮਾਰ ਕੇ, ਕੋਹ ਕੋਹ ਕੇ ਮਾਰ ਕੇ ਉਹਨੂੰ ਉਹਦੀ ਜਾਨ ਜਿਹੜੀ ਇਸ ਪ੍ਰਵਾਸੀ ਭਈਏ ਨੇ ਲਈ ਹੈ। ਸੋ ਵੀਡੀਓ ਸ਼ੇਅਰ ਕਰਿਓ, ਇਸ ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ ਹੈ। ਹੁਸ਼ਿਆਰਪੁਰ ਦੇ ਪਰਿਵਾਰ ਜਿਹੜਾ ਰਹਿਣ ਵਾਲਾ ਹੈ। ਤੇ ਦੇਖੋ, ਇਕੱਠ ਵੱਡੀ ਗਿਣਤੀ ਵਿੱਚ ਹੋਇਆ ਇਸ ਮਾਸੂਮ ਦੇ ਹੱਕ ਦੇ ਵਿੱਚ। ਕਿਵੇਂ ਐਂਬੂਲੈਂਸ ਦੇ ਆਲੇ ਦੁਆਲੇ ਲੋਕ ਖੜ੍ਹੇ ਨੇ, ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਰੋਕਿਆ ਹੈ ਕਿ ਸਾਡੇ ਬੱਚੇ ਨੂੰ ਨਾ ਲੈ ਕੇ ਜਾਓ, ਕਿਉਂਕਿ ਦੁੱਖ ਬੱਚਿਆਂ ਦਾ ਜਿਹੜਾ, ਪੁੱਤਰਾਂ ਦਾ ਜਿਹੜਾ ਹੈ, ਬੜਾ ਹੁੰਦਾ ਹੈ। ਉਹ ਵੀ ਛੋਟਾ ਜਿਹਾ ਬੱਚਾ ਹੋਵੇ ਇਕੱਲਾ ਇਕੱਲਾ, ਭਾਵੇਂ ਧੀ ਹੈ ਚਾਹੇ ਪੁੱਤ ਹੈ, ਪਰ ਇਹੋ ਜਿਹੀ ਜਿਹੜੀ ਸ਼ਰਮਨਾਕ ਘਟਨਾ ਜਿਹੜੀ ਇਸ ਭਈਏ ਨੇ, ਪ੍ਰਵਾਸੀ ਨੇ ਕੀਤੀ ਹੈ, ਇਹ ਸਾਡੇ ਘਰਾਂ 'ਤੇ ਹਮਲੇ ਕਰ ਰਹੇ ਨੇ, ਸਾਡੇ ਭਰਾਵਾਂ 'ਤੇ ਹਮਲੇ ਕਰ ਰਹੇ ਨੇ, ਗਾਲਾਂ ਗਾਲੀ ਗਲੋਚ ਕਰ ਰਹੇ ਨੇ, ਕੰਮ ਕਾਰ ਨਹੀਂ ਕਰਨ ਦੇ ਰਹੇ। ਸੋ ਸਰਕਾਰ ਨੂੰ ਵੀ ਅਪੀਲ ਹੈ ਕਿ ਇਹੋ ਜਿਹਿਆਂ ਦੀ ਨਾ ਵੋਟ ਹੋਣੀ ਚਾਹੀਦੀ ਹੈ, ਜਿਹੜੇ ਇਹੋ ਜਿਹੀ ਘਟੀਆ ਕੰਮ ਕਰਦੇ ਨੇ Punjab ਦੇ ਵਿੱਚ ਆ ਕੇ, ਦੂਜਿਆਂ ਨੂੰ ਬਦਨਾਮ ਕਰ ਰਹੇ ਨੇ, ਹੋਰਾਂ ਨੂੰ ਵੀ।
ਤੇ ਤੁ ਤੁਹਾਡੇ ਕੀ ਵਿਚਾਰ ਨੇ, ਇਸ ਭਈਏ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਜਿਹਨੇ ਇੰਨੀ ਗੰਦੀ ਕਰਤੂਤ ਘਟੀਆ ਜਿਹੜੀ ਕੀਤੀ ਹੈ ਇੱਕ ਛੋਟੇ ਜਿਹੇ ਮਾਸੂਮ ਦੇ ਨਾਲ? ਤੁਸੀਂ ਆਪਣੇ ਵਿਚਾਰ ਜਿਹੜੇ ਨੇ ਇਸ ਵੀਡੀਓ ਦੇ ਵਿੱਚ ਜ਼ਰੂਰ ਕਮੈਂਟਾਂ ਦੇ ਵਿੱਚ ਦਿਓ। ਇਸ ਭਈਏ ਨੇ ਜਿਹੜੀ ਮਾੜੀ ਕਰਤੂਤ ਕੀਤੀ ਹੈ, ਸਾਡੀਆਂ ਪੱਗਾਂ ਨੂੰ ਹੱਥ ਪਾ ਰਹੇ ਨੇ, ਭਰਾਵਾਂ ਨੂੰ ਗਾਲੀ ਗਲੋਚ ਕਰ ਰਹੇ ਨੇ, ਧੀਆਂ ਭੈਣਾਂ ਦੀ ਇੱਜ਼ਤ ਰੋਲ ਰਹੇ ਨੇ। ਪਿੱਛੇ ਇੱਕ ਭਈਏ ਨੇ ਕੁੜੀ ਕੱਢ ਕੇ ਲੈ ਗਿਆ, ਨਾਲੇ ਪੰਜਾਬੀਆਂ ਨੂੰ ਧਮਕੀਆਂ ਦੇ ਰਿਹਾ। ਇਹ ਹਾਲਾਤ ਨੇ Punjab ਦੇ। ਸੋ ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਇਸ ਭਈਏ ਨੂੰ ਕੀ ਸਜ਼ਾ ਜਿਹੜੀ ਹੈ ਮਿਲਣੀ ਚਾਹੀਦੀ ਹੈ? ਤੇ ਉਹ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਇਹਦੀ ਘਟੀਆ ਕਰਤੂਤ ਜਿਹੜੀ ਇਹਨੇ ਬੱਚੇ ਦੇ ਨਾਲ ਕੀਤੀ ਹੈ, ਇੱਕ ਛੋਟਾ ਜਿਹਾ ਬੱਚਾ ਮਾਸੂਮ ਜਿਹੜਾ ਚਾਰ ਸਾਲਾਂ ਦਾ ਮਾਰ ਦਿੱਤਾ ਹੈ ਤੇ ਪਰਿਵਾਰ ਦਾ ਜਿਹੜਾ ਕੁਲ ਦੀਪਕ ਬੁਝਾ ਦਿੱਤਾ ਇਸ ਦੀ ਘਟੀਆ ਕਰਤੂਤ। ਸੋ ਸ਼ੇਅਰ ਕਰਿਓ, ਲਾਈਕ ਕਰਿਓ, ਫੋਲੋ ਕਰਿਓ ਪੇਜ ਨੂੰ ਤੇ ਵਿਚਾਰ ਜ਼ਰੂਰ ਦਿਓ ਇਹਨੂੰ ਕੀ ਸਜ਼ਾ ਜਿਹੜੀ ਇਸ ਭਈਏ ਨੂੰ ਮਿਲਣੀ ਚਾਹੀਦੀ ਜਿਹਨੇ ਘਟੀਆ ਕਰਤੂਤ ਜਿਹੜੀ ਇਸ ਬੱਚੇ ਦੇ ਨਾਲ ਕੀਤੀ ਹੈ। ਸੋ ਸ਼ੇਅਰ ਜ਼ਰੂਰ ਸਾਰੇ ਕਰਿਓ।